ਮੈਂ ਤੁਹਾਡੇ ਤੋਂ ਫੇਰ ਇੱਕ ਦਾ ਸਾਰੀ ਦੁਨੀਆ ਦੇ ਅੰਨ ਦਾ ਇਹ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰੋਪਰਟੀ ਕਰਕੇ ਕੋਈ ਜਾਤੀ ਮਸਲੇ ਕਰਕੇ ਜੇ ਕੋਈ ਠੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ ਮੇਰ ਦਾ ਸੰਪਰਕ ਕਰੋ ਸਾਡੇ ਮੈਕਬੇ ਨਾਲ ਸੰਪਰਕ ਕਰੋ ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਉਹ ਰੱਦ ਵੀ ਕਰਾਵਾਂਗੇ ਜਿਹੜੇ ਜਿਹੜੇ ਆ ਉਹ ਤੁਹਾਡੀ ਜਿਹੜੀ ਕੁਝ ਲੋਕਾਂ ਦੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ ਉਹ ਇੰਟਰਵਿਊ ਉੱਪਰ ਕਲਾਵਾਂਗੇ ਆਰਾਮ ਨਾ ਹੋ ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ ਪੰਜਾਬ ਸਰਕਾਰ ਕਬਜ਼ਾ ਨਹੀਂ ਹਉ ਦਊਗੀ ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ ਐਨਆਰਆਈ ਸਰ ਪੰਜਾਬ ਦੀ ਰੀੜ ਦੀ ਹੱਡੀ ਨੇ ਸਾਲਾਂ ਦੇ ਵਿੱਚ 9 ਐਨਆਰਏ ਮਿਲੀਆਂ ਕੀਤੀਆਂ ਸੀਗਾ ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਉਹਦੇ ਜਿਹੜੀ ਸਾਨੂੰ ਕريب 2000 ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕريب ਹੁਣ ਤੱਕ ਉਹਦੇ ਚੋਂ 7-8 1800 ਕੇਸ ਜਿਹੜਾ ਹੱਲ ਕਰਤਾ ਪਰ ਅਸੀਂ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ ਕੋਈ ਨਿਊਯਾਰਕ ਤੋਂ ਆਉਂਦਾ ਬੜੀ ਦੂਦੋ ਦੂਦਾ ਹੁੰਦੇ ਸੋ ਅਸੀਂ ਇਹ ਕਦੇ ਸਾਲ ਹੱਲ ਕਰ ਲਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਆ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਚਾਹਦੇ ਕੰਨ ਕਿਉ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦੇ ਸੋ ਮੈਨੂੰ ਲੱਗਾ ਕਿ ਬਹੁਤ ਵਧੀਆ ਪਿਛਲੀ ਵਾਰ 25 ਹੀ ਆਜਾ 49 ਬੰਦੇ ਡਬਲ ਹੋ ਗਏ ਮਤਲਬ ਅੱਜ ਆਨਲਾਈਨ ਜਿਹੜੇ ਆਏ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਉਹਦਾ ਅਸੀਂ ਪੂਰੀ ਜੁੰਮੇ ਆਦੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ ਉਹ ਦੂਜਾ ਜਿਹੜਾ ਪੰਜਾਬ ਦੇ ਬਾਦ ਦੇ ਵਿੱਚ ਬਾਦ ਬੈਠੇ ਲੋਕ ਕੁਝ ਅਫਵਾਹਾਂ ਡਾ ਦਿੰਦੇ ਆ ਕੁਝ ਕਹਿੰਦੇ ਆ ਕਿ ਸਾਡੀ ਉੱਤੇ ਸਦਵਾਈ ਨਹੀਂ ਹੁੰਦੀ ਜੀ ਕੋਈ ਲੋਕਾਂ ਨੇ ਅੱਜ ਵੀ ਕਿਆ ਆਨਲਾਈਨ ਕਿਆ ਉਹਨਾਂ ਨੇ ਆਪਣੀ ਅਚ ਕਹਾਤਾ ਕੀਤੀਆਂ ਕਿ ਅਸੀਂ ਤਿੰਨ ਤਿੰਨ ਸਾਲ ਤੋਂ ਲੱਗੇ ਆ ਦੋ ਦੋ ਸਾਲ ਤੋਂ ਲੱਗੇ ਆ ਇੱਕ ਭਾਈ ਸਾਹਿਬ ਕਹਿੰਦੇ ਹੈ ਚਾਰ ਸਾਲ ਤੋਂ ਲੱਗੇ ਆ ਜੀ ਸਾਡੀ ਕੋਈ ਸਦਵਾਈ ਦੀ ਹੋਈ ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸਾਡੇ ਕੋਮੀ ਕਦਵਿੰਦਰ ਦਾਸ ਵਿਧ ਕੇਰਿਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਉਹ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ ਆਨੰਦੀਆਂ ਨੂੰ ਇਹ ਮੈਸੇਜ ਕਲਵੇ ਕਰਨਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਾਰੰਟੀ ਦਿੰਦੀ ਹੈ ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਆ ਉਹਨੂੰ ਬਚਾਉਣ ਦੇ ਵਿੱਚ ਮਤ ਕਰੂਗੀ ਤੁਸੀਂ ਕੋਈ ਸ਼ੁਰੂ ਕਰਦਾ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੰਡ ਮਤ ਕਰੂਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਦੀ ਆਉਂਦੇ ਦੀ ਡਰਦੇ ਸਾਡੇ ਦੇ ਪਛਿਆ ਹੋ ਜਾਣਾ ਇੱਕ ਵਾਰ ਪਿਛਲੀ ਵਾਰ ਵੀ ਕਿਹਾ ਸੀ ਅੱਜ ਤੁਹਾਡੇ ਥੋਂ ਕਹੂੰਗਾ ਕਿ ਜਿਹੜੇ ਇੰਨੇ ਦਾ ਵੀਰ ਮਿਲ ਕੋ ਪਿਛਲੇ ਨਮੰਬਰ ਵੀ ਮੇਂ ਤਿੰਨ ਚਾਰ ਅੰਦਾਜ਼ੇ ਨੇ ਕਾਲਾ ਕੀਤੀਆਂ ਕਿ ਸਾਰ ਅਸੀਂ ਆ ਨਹੀਂ ਸਕਦੇ ਇੰਡੀਆ ਮੈਂ ਕਿਹਾ ਕੀ ਹੋਇਆ ਕਹਿੰਦੇ ਜੀ ਸਾਡੇ ਤੇ ਝੂਠੇ ਪੱਲੇ ਦਰਜ ਹੋਏ ਆ ਪ੍ਰਾਪਰਟੀ ਦੇ ਕਰਕੇ ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਸਤੇ ਦਰਜ ਕਰਾਉਂਦੇ ਆ ਮੈਂ ਤੁਹਾਡੇ ਥੋਂ ਫੇਰ ਇੱਕ ਦਾ ਸਾਰੀ ਦੁਨੀਆ ਦੇ ਅੰਦਾਜ਼ੇ ਨੂੰ ਖੜਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ ਮੇਰ ਦਾ ਸੰਪਰਕ ਕਰੋ ਸਾਡੇ ਮੈਂਬਰ ਨਾਲ ਸੰਪਰਕ ਕਰੋ ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਉਹ ਰੱਦ ਵੀ ਕਰਾਵਾਂਗੇ ਜਿਹੜੇ-ਜਿਹੜੇ ਹੋਇਆ ਉਹ ਤੁਹਾਡੀ ਜਿਹੜੀ ਕੁਝ ਲੋਕਾਂ ਦੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ ਉਹ ਐਂਟਰੀ ਵੀ ਓਪਨ ਕਰਾਵਾਂਗੇ ਤੁਸੀਂ ਆਓ ਪੰਜਾਬ ਤੁਹਾਡਾ ਪਿੰਡ ਤੁਹਾਡਾ ਸ਼ਹਿਰ ਤੁਹਾਡਾ ਜ਼ਮੀਨ ਤੁਹਾਡੀ ਹੈ ਕੋਠੀ ਤੁਹਾਡੀ ਹੈ ਆਰਾਮ ਨਾਲ ਆਓ ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨੜੀ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਗੇ ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ ਜਿੱਦਾਂ ਮੰਨ ਲਓ ਕਿ ਜਲੰਧਰ ਜ਼ਾਇਦ ਗਿਆ ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮਾਲੀ ਜੀ ਸਾਡਾ ਪਲਾਟ ਮਾਲ ਲਿਆ ਜੀ ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਕੋਠੀ ਕਿਸੇ ਨੇ ਮਾਲੀ ਆ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ ਐਨ ਆਰ ਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ ਪੰਜਾਬ ਸਰਕਾਰ ਕਬਜ਼ਾ ਨਹੀਂ ਹੋਂਦੂਗੀ ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ ਐਨ ਆਰ ਆਈ ਸਰ ਪੰਜਾਬ ਦੀ ਰੀੜ ਦੀ ਹੱਡੀ ਨੇ ਐਨ ਆਰ ਆਈ ਜਿਹੜਾ ਅੱਜ ਪੰਜਾਬ ਜਿੱਥੇ ਖੜਾ ਹੈ ਜਿਸ ਵੀ ਹਾਲਤ ਦੇ ਵਿੱਚ ਖੜਾ ਹੈ ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ ਐਨ ਆਰ ਆਈਆਂ ਦਾ ਬਹੁਤ ਵੱਡਾ ਰੋਲ ਹੈ ਉਸ ਰੋਲ ਨੂੰ ਜਿਹੜਾ ਅਗਨੋਰ ਨਹੀਂ ਕੀਤਾ ਜਾ ਸਕਦਾ ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ ਐਨ ਆਰ ਆਈ ਮਿਲਦੀ ਦਾ ਇਹਨੂੰ ਬੜਾ ਜ਼ਬਰਦਸਤ ਰਿਸਪੌਂਸਬਿਲਿਟੀ ਆਹੋ ਜੀ ਕਿ ਇਸੋਂ ਦੇ ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਅੱਧਾ ਦੱਸਤੇ ਸਾਡੇ ਕੈਬਲੀਟ ਦੇ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ ਮੇਰੇ ਘਰ ਜਦੋਂ ਉੱਥੇ ਜਾਂਦੇ ਆ ਆਪਣਾ ਮਸਾ ਜਾਂਦੇ ਆ ਕੇਸ ਹੀ ਕੇਸ ਆ ਜਾਂਦੇ ਆ ਮੈਂ ਹਰਕਤ ਨੂੰ ਕਹਿੰਦਾ ਕਿ ਕੋਈ ਨਹੀਂ ਤੁਸੀਂ ਲਓ ਸਾਨੂੰ ਸਿਰਫ ਪਤਾਉਣਾ ਪਉਂਦੀ ਹੈ ਜਿੱਥੇ ਹਾਈ ਕੋਰਟ ਮਾਂ ਜੋਗ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਨੇ ਕੋਈ ਫੈਸਲਾ ਕੀਤਾ ਉੱਥੇ ਸਾਨੂੰ ਥੋੜੀ ਸਵੱਸਿਆ ਹੁੰਦੀ ਆ ਪਰ ਜਿੱਥੇ ਕੋ ਕੋਰਟ ਨਹੀਂ ਇਨਵੋਲਡ ਉੱਥੇ ਸਾਦਾ ਸੀ ਜਿਹੜਾ ਇੱਕ ਤਲਫੀ ਐਨਆਰਆਈ ਦੇ ਮਤ ਕਰਨੀ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਆਵੇ ਅਸੀਂ ਕਿਸੇ ਨੂੰ ਹਰ ਤਰ੍ਹਾਂ ਦੀ ਜਿਹੜੀ ਮਤ ਕਰਦੇ ਆ ਸੋ ਮੈਂ ਮੈਂ ਸਮਝਦਾ ਕਿ ਅੱਜ ਦੀ ਐਨਆਰਆਈ ਮਿਲਦੀ ਵੀ ਜਿਹੜੀ ਆ ਉਹ ਬਹੁਤ ਸਫਲ ਰਹੀ ਆ ਇੰਨੇ ਕੇਸ ਹੋਣੇ 103 ਕੇਸ ਹੋਣੇ 58 ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਹੋ ਕੇ ਆਪਣੀਆਂ ਸਮੱਸਿਆਵਾਂ ਦੱਸਦੇ ਆ ਇਹਦੇ ਤੋਂ ਸਾਬਤ ਹੈ ਕਿ ਦੁਨੀਆ ਭਰ ਦੇ ਐਨਆਰਆਈ ਜਿਹੜੇ ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਸਾਂ ਮੇਰਾ ਆਪਣਾ ਪਰਿਵਾਰ ਹੈ ਨਰਾਈਆ ਇਸ ਕਰਕੇ ਮੈਂ ਕਿਸੇ ਵੀ ਐਨਆਰਆਈ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ ਚ ਨਹੀਂ ਆਉਣ ਦਿਆਂਗੇ